ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡਾ Mani dairy farm ਵਿੱਚ। ਜਿਹੜੇ ਕਿਸਾਨ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹ ਫਿਰੋਜ਼ਪੁਰ ਸ਼ਹਿਰ ਤੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਕੱਟੀ ਵਿਖਾਉਣੀ ਆ। ਪਿਓਰ ਨੀਲੀ ਰਾਵੀ ਦੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹਦਾ ਮਦਰ ਰਿਕਾਰਡ ਵੀ ਬਹੁਤ ਚੰਗਾ ਵਾ। ਇਹ ਕੱਟੀ ਇਸ ਟਾਈਮ ਬਾਈ ਕਹਿੰਦਾ 2 ਸਾਲ ਦੀ ਹੋ ਗਈ ਆ। 2 ਸਾਲ ਤੋਂ ਬਾਈ ਕਹਿੰਦਾ ਥੋੜ੍ਹੀ ਜਿਹੀ ਘੱਟ ਆ ਹਜੇ। ਤੇ ਇਹ ਕੱਟੀਆਂ ਦੇਖ ਸਕਦੇ ਆ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਵਰ ਕਰਦੀ ਆ। ਚਾਰੇ ਪੈਰ ਚਿੱਟੇ ਆ ਗਏ ਆ, ਪੂਛ ਵਾਈਟ ਆ ਗਈ ਆ, ਅੱਖਾਂ ਦੋਵੇਂ ਨੀਲੀਆਂ ਆ ਗਈਆਂ, ਕੱਲਾ ਸੂ ਤੇ ਨਿਸ਼ਾਨ ਹੈ ਨਹੀਂ। ਦੇਖ ਸਕਦੇ ਆ, ਆਪਾਂ ਤੁਹਾਨੂੰ ਥਣ ਵਿਖਾ ਦਿੰਦੇ ਆ। ਦੇਖੋ, ਚੰਗਾ ਥਣ ਲੱਗਿਆ ਹੈ, ਦੇਖ ਸਕਦੇ ਆ ਕਿਸਾਨ ਵੀਰੋ। ਸੋਹਣੀ ਝੋਲੀ ਆ ਕੱਟੀ ਦੀ। ਆ ਦੇਖੋ, ਸੋਹਣਾ ਮੂੰਹ ਮੱਥਾ ਕੱਟੀ ਦਾ ਹੈਗਾ। ਆ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਕੱਟੀ ਗਾਂਹ ਜਾ ਕੇ ਤਿਆਰ ਹੋਊਗੀ। ਇਹ ਚੰਗੀ ਇੱਕ ਮੱਝ ਆਪਾਂ ਕਹਿ ਸਕਦੇ ਆ ਤਿਆਰ ਹੋਊਗੀ। ਦੇਖ ਸਕਦੇ ਆ, ਜਿਹੜਾ ਇਹਦਾ ਮਦਰ ਰਿਕਾਰਡ ਆ ਕਿਸਾਨ ਵੀਰੋ, ਮਦਰ ਰਿਕਾਰਡ ਇਹਦਾ ਪਹਿਲੇ ਸੂਏ ਦਾ 16 ਤੋਂ 15 16 ਲੀਟਰ ਬਾਈ ਕਹਿੰਦਾ ਮਦਰ ਰਿਕਾਰਡ ਇਹਦਾ ਹੈਗਾ। ਆਪਾਂ ਤੁਹਾਨੂੰ ਇਹਦੀ ਮਦਰ ਵੀ ਵਿਖਾਵਾਂਗੇ ਵੀਡੀਓ 'ਚ ਕਿਸਾਨ ਵੀਰੋ। ਆ ਦੇਖੋ, ਚੰਗੀ ਕੱਟੀ ਆ। ਆ ਦੇਖ ਸਕਦੇ ਆ, ਠੋਡੀ ਦਾ ਨਿਸ਼ਾਨ ਵੀ ਚਿੱਟਾ ਆ ਗਿਆ। ਦੇਖ ਸਕਦੇ ਆ ਕਿਸਾਨ ਵੀਰੋ, ਦੇਖ ਸਕਦੇ ਆ, ਚੰਗੀ ਕੱਟੀ ਆ ਨੀਲੀ ਰਾਵੀ ਦੀ। ਆ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਕੱਟੀ ਆ, ਚੰਗਾ ਪੈਟ ਪੋਟਾ ਕੱਟੀ ਦਾ ਹੈਗਾ। ਦੇਖ ਸਕਦੇ ਆ ਕਿਸਾਨ ਵੀਰੋ। ਆ ਦੇਖੋ, ਆ ਦੇਖ ਸਕਦੇ ਆ ਕਿਸਾਨ ਵੀਰੋ, ਸੋਹਣੇ ਮੂੰਹ ਮੱਥੇ ਦੀ ਕੱਟੀ ਆ। ਦੇਖ ਸਕਦੇ ਆ, ਆਪਾਂ ਤੁਹਾਨੂੰ ਇਹਦੀ ਮਦਰ ਵੀ ਵਿਖਾਵਾਂਗੇ। ਠੀਕ ਹੈ ਕਿਸਾਨ ਵੀਰੋ। ਆ ਦੇਖ ਸਕਦੇ ਆ, ਇਹ ਮਦਰ ਆ ਕੱਟੀ ਦੀ। ਦੇਖ ਸਕਦੇ ਆ, ਪਿਓਰ ਨੀਲੀ ਰਾਵੀ ਦੀ ਝੋਟੀ, ਟੇਢਾ ਚੀਰਾ ਦੇਖ ਸਕਦੇ ਆ ਕਿਸਾਨ ਵੀਰੋ। ਆ ਦੇਖੋ, ਬਾਈ ਕਹਿੰਦਾ ਇਹ ਇਸ ਟਾਈਮ ਗੱਭਣ ਆ ਪੂਰੇ 7 ਮਹੀਨੇ ਦੀ। ਬਾਈ ਕਹਿੰਦਾ ਇਹਨੂੰ ਆਪਾਂ ਤਿਆਰ ਕਰਕੇ ਸੇਲ ਕਰਾਂਗੇ, ਹਜੇ ਨਹੀਂ ਬਾਈ ਕਹਿੰਦਾ ਕਰਨੀ ਸੇਲ ਆਪਾਂ। ਆ ਦੇਖ ਸਕਦੇ ਆ, ਚੰਗੀ ਮਦਰ ਰਿਕਾਰਡ ਦੀ ਕੱਟੀ ਆ ਕਿਸਾਨ ਵੀਰੋ। ਆ ਦੇਖ ਸਕਦੇ ਆ, ਚੰਗੀ ਮਦਰ ਆ। ਤੇ ਕਿਸਾਨ ਵੀਰੋ, ਬਾਈ ਨੇ ਜਿਹੜਾ ਕੱਟੀ ਦਾ ਰੇਟ ਕੀਤਾ ਹੋਇਆ ਵਾ ਉਹ 30,000 ਰੁਪਈਆ, ਤੇ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਮੌਕੇ ਤੇ। ਜਿਸ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਗੱਲ ਕਰ ਲੈ, ਨੰਬਰ ਸਕਰੀਨ।